ਕੀ ਕਾਰਵਾਈ ਅਮਲ 'ਚ ਲਿਆ ਰਹੇ ਹੋ ਤੁਸੀਂ ਇੱਥੇ?
ਕਾਰਵਾਈ ਹੀ ਇਹ ਸਿਰਫ ਇਹ ਤਿੰਨ ਚਾਰ ਦੁਕਾਨ ਨੇ ਜਿਹੜੇ ਬਿਲਕੁਲ ਹੈਬਚੁਅਲ ਹੋ ਚੁੱਕੇ ਵੀ ਇਹਨਾਂ ਨੂੰ ਜਿੰਨੀ ਵਾਰ ਮਰਜ਼ੀ ਕਹਿ ਲਓ, ਇਹਨਾਂ ਸਮਾਨ ਵੀ ਚੱਕ ਲਿਓ, ਉੱਥੇ ਹੀ ਪਿਆ, ਵਾਪਸ ਵੀ ਨਹੀਂ ਲੈਣ ਆਉਂਦੇ। ਤੇ ਅਸੀਂ ਇਹਨਾਂ ਨੂੰ ਬਾਰ-ਬਾਰ ਇਹੀ ਕਹਿ ਕੇ ਕਹਿ ਕੇ ਜਾਂਦੇ ਵੀ ਇਹ ਤੁਸੀਂ ਕਰਨਾ ਵੀ ਆਪਣਾ ਕੰਮ ਬਿਲਕੁਲ ਪਿੱਛੇ ਕਰ ਲਓ, ਆਪਣੀ ਅਸੀਂ ਕਰਾਉਂਦੇ, ਪਰ ਜੇ ਤੁਸੀਂ ਦਸ ਫੁੱਟ ਅੱਗੇ ਲਿਆਓਗੇ ਫਿਰ ਤਾਂ ਸਾਨੂੰ ਕਾਰਵਾਈ ਅਮਲ 'ਚ ਲਿਆਉਣੀ ਪੈਣੀ ਹੈ। ਜੇ ਕੱਲ੍ਹ ਨੂੰ ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਦੀ ਕੋਈ ਸਮਝ ਲਓ ਵੀ ਕੋਈ ਉਹ ਫਿਰ ਬਾਅਦ 'ਚ ਕਹਿੰਦੇ ਪ੍ਰਸ਼ਾਸਨ ਦੀ ਨਲਾਇਕੀ ਆ। ਪਰ ਕਈ ਲੋਕ ਇਹ ਨਹੀਂ ਦੇਖਦੇ ਵੀ ਇਹ ਜਿਹੜੇ ਚਾਰ ਪੰਜ ਬੰਦੇ ਹੁੰਦੇ ਇੱਦਾਂ ਦੇ, ਉਹੀ ਕੰਮ ਖਿਲਾਰਦੇ ਨੇ। ਬਾਕੀ ਮਾਰਕੀਟ ਤਾਂ ਸਹੀ ਹੈ ਚਲੋ। ਤਾਂ ਕਰਕੇ ਬਾਬਾ ਜੀ ਨਾਲ ਗੱਲ ਕਰਕੇ ਮੈਂ ਨੋਟਿਸ ਦਈ, ਜਿਹੜੇ ਸਾਹਿਬ ਵੱਲੋਂ ਇਹਨਾਂ ਨੇ ਸੀਪੀ ਸਾਹਿਬ ਵੱਲੋਂ ਹੁਕਮ ਹੋਏ ਨੇ ਤੇ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਹੁਕਮ ਹੋਏ ਨੇ ਵੀ ਇਹਨਾਂ ਨੂੰ ਨੋਟਿਸ ਦਵਾ ਕੇ ਤਿੰਨ ਜਿਹੜੇ ਬਣਦੇ, ਉਸ ਤੋਂ ਬਾਅਦ ਐਫ ਆਈ ਆਰ ਦਰਜ ਕਰਾਓ। ਪਰ ਇਹ ਦੁਕਾਨਦਾਰ ਬਾਹਲੇ ਹਾਈਪਰ ਹੋ ਗਏ ਤੇ ਸਾਡੇ ਇੰਚਾਰਜ ਸਾਹਿਬ ਨਾਲ ਝਗੜਾ ਕਰਨ ਲੱਗ ਗਿਆ।
ਬਾਬਾ ਜੀ, ਤੁਹਾਨੂੰ ਕੀ ਹੋਇਆ ਵਾ? ਕੀ ਹੋਇਆ ਕੀ ਅੱਜ ਟ੍ਰੈਫਿਕ ਪੁਲਿਸ ਤੁਹਾਨੂੰ ਅਵੇਅਰ ਕਰਨ ਲਈ ਆਈ ਆ?
ਮੈਂ ਕਿਹਾ ਜੇ ਕਾਰਵਾਈ ਕਰਨੀ ਹੈ ਤਾਂ ਸਾਰਿਆਂ ਦੀ ਕਰੋ, ਇਕੱਲੇ ਇੱਕ ਦੁਕਾਨ ਦੀ ਤਾਂ ਹੈ ਨਹੀਂ ਇੱਥੇ, ਸਾਰੇ ਦੀ ਹੈ ਨਾ। ਸੁ- ਕਰੋ ਕਾਰਵਾਈ ਸਾਰਿਆਂ ਦੇ।
ਨਹੀਂ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਟ੍ਰੈਫਿਕ ਪੁਲਿਸ ਅੱਜ ਕਾਰਵਾਈ ਨਹੀਂ, ਤੁਹਾਨੂੰ ਅਵੇਅਰ ਕਰਨ ਆ ਰਹੀ ਹੈ ਵੀ ਜਿਹੜੇ ਬਾਹਰ ਲੱਗੇ ਹੋਏ ਕਬਜ਼ੇ ਲਗਾਏ ਹੋਏ ਨੇ।
ਉਹ ਇਹ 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 ਆ ਕੇ ਸਮਝਾ ਜਾਂਦੇ ਸੀਗੇ, ਮੁੜ ਕੇ ਫੇਰ ਸਾਰੇ ਇੱਥੇ ਆ ਜਾਂਦੇ। ਅਸੀਂ ਕੀ ਕਰੀਏ, ਮਜਬੂਰ ਹੈ। ਜੇ ਸਾਡਾ ਦੁਕਾਨ ਪਿੱਛੇ ਹੋ ਜਾਂਦਾ ਸੀਗਾ ਦੁਕਾਨ, ਫਿਰ ਉਹ ਜਿਹੜਾ ਗਾਂਹ ਕਹਿੰਦੇ ਉਸ ਕਹਿੰਦਾ ਰੋਡ ਤੇ ਖੜਦੇ ਸੀਗੇ ਸਾਰੇ ਆ ਕੇ, ਤਾਂ ਨਹੀਂ ਮਜ- ਸਾਨੂੰ ਮਜਬੂਰੀ ਤੇ ਅੱਗੇ ਆਉਣਾ ਪੈਂਦਾ ਹੈ ਜੀ।
ਤੇ ਜਿਨ੍ਹਾਂ ਨੂੰ ਤੁਸੀਂ ਘਰ ਦੇ ਅੰਦਰ ਵਾੜਿਆ, ਜਿਨ੍ਹਾਂ ਨੇ ਡਰਿੰਕ ਕੀਤੀ ਹੋਈ ਆ, ਉਹ ਕੌਣ ਨੇ, ਤੁਹਾਡੇ ਕੀ ਲੱਗਦੇ ਨੇ?
ਹੂੰ। ਉਹ ਤਾਂ ਜੀ ਚਲੋ ਰਿਸ਼ਤੇਦਾਰ ਆਓ ਮੇਰਾ ਰਜੇਸ਼ ਕੁਮਾਰ।
ਕੀ ਨਾਮ ਕੀ ਉਹਦਾ? ਅੱਛਾ ਰਾਜੇਸ਼, ਇੱਕ ਗੱਲ ਕਰਨ ਲੱਗਿਆ ਵੀ ਜਿਹੜੇ ਪੁਲਿਸ ਅਧਿਕਾਰੀ ਇੱਥੇ ਆਏ ਆ, ਤੁਹਾਨੂੰ ਅਵੇਅਰ ਕਰ ਰਹੇ ਆ, ਪੁਲਿਸ ਵਾਲਿਆਂ ਨਾਲ ਬਦਸਲੂਕੀ ਕਰਨੀ ਹੈ ਸਹੀ ਹੈ?
ਹੂੰ ਹਾਂ, ਉਹ ਬਸ ਉਹ ਵਸੂਲੀ ਉਹਨੇ ਕਿਹਾ ਜੇ ਕਾਰਵਾਈ ਕਰਨੀ ਆ ਤੇ ਸਾਰਿਆਂ ਦੇ ਕਰੋ, ਠੀਕ ਆ ਕਿ ਨਹੀਂ, ਇਕੱਲੇ ਮੇਰੇ ਤੇ ਨਾ ਕਰੋ।
ਨਹੀਂ, ਉਹਨਾਂ ਨੇ ਆਂਦੇ ਸਾਰ ਲਹਿਜ਼ਾ ਹੁੰਦਾ ਨਾ ਗੱਲ ਕਰਨ ਦਾ, ਲਹਿਜ਼ਾ ਹੁੰਦਾ ਨਾ ਗੱਲ ਕਰਨ ਦਾ।
ਇਹ ਅ, ਉਹ ਉਹ ਚਲੋ ਮੈਂ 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 ਗਲਤੀ ਮੰਨਦਾ, ਮੈਂ ਗਲਤੀ ਮੰਨਦਾ, ਮੈਂ ਗਲਤੀ ਹਾਂ ਤੇ ਮੈਂ ਗਲਤੀ ਮੰਨਦਾ ਆ, ਮੈਂ ਮੈਂ ਗਲਤੀ ਮੰਨਦਾ, ਠੀਕ ਹੈ ਕਿ ਨਹੀਂ?
ਉਹ ਕਹਿ ਰਹੇ ਅਸੀਂ ਜੋ ਮਰਜ਼ੀ ਕਰ ਲਓ, ਏਦਾਂ ਧਮਕੀਆਂ ਦੇ ਰਹੇ ਆ, ਤੁਸੀਂ ਪੁਲਿਸ ਵਾਲੇ ਨੂੰ ਧਮਕੀ ਦੇ ਰਹੇ ਹੋ, ਚੰਗੀ ਤਰ੍ਹਾਂ ਇਹ ਚੰਗੀ ਗੱਲ ਹੈ?
ਉਹਨੇ ਡਰਿੰਕ ਕੀਤੀ ਹੈ ਬਸ।
ਡਰਿੰਕ ਕੀਤੀ ਆ, ਪਰ ਡਰਿੰਕ ਕਰਨਾ ਇਹ ਗੱਲ ਥੋੜੀ ਆਪਾਂ ਪੁਲਿਸ ਅਧਿਕਾਰੀਆਂ ਨਾਲ ਏਦਾਂ ਬਦਤਮੀਜ਼ੀ ਕਰੀਏ।
ਹਾਂ, ਹਾਂ, ਪਰ ਇਹ ਹੈ ਕਿ ਉਹਨੇ ਉਹਨੇ ਗਲਤ ਗਲਤ ਲਫ਼ਜ਼ ਨਹੀਂ ਬੋਲਿਆ ਉਹਨੇ, ਕਿ ਇੱਕ ਵੀ ਗਲਤ ਲਫ਼ਜ਼ ਨਹੀਂ ਬੋਲਿਆ ਉਹਨੇ। ਹਾਂਜੀ, ਇੱਕ ਵੀ ਗਲਤ ਲਫ਼ਜ਼ ਨਹੀਂ। ਉਹ ਕਿਹਾ ਕਿ ਜੇ ਕਾਰਵਾਈ ਕਰਨੀ ਕਰੋ, ਪਰ ਸਾਰਿਆਂ ਤੇ ਕਰੋ।
ਨਹੀਂ, ਅਸੀਂ ਮੌਕੇ ਤੇ ਮੌਜੂਦ ਆ ਵੀਰੇ, ਉਹ ਤੁਹਾਡੇ ਸਾਹਮਣੇ ਕਹਿ ਰਿਹਾ ਵੀ ਸਾਨੂੰ ਦੇਖਦਾ ਕਿੱਦਾਂ ਆ,
ਓਹੋ, ਅਸੀਂ ਦੇਖੋ ਅਸੀਂ
ਇੱਕ ਤੁਸੀਂ ਇੱਕ ਤੁਸੀਂ ਇ- ਇੱਕ ਵੀਰੇ, ਤੁਸੀਂ ਆ
ਕਰ ਲੈ ਕਾਰਵਾਈ।
ਨਹੀਂ ਨਹੀਂ
ਕੇ ਦੁਕਾਨ ਦੇ ਬਾਹਰ ਜਿਹੜੇ ਮਿੱਠੇ ਜਿਹੜੇ ਅਹ, ਚਨੇ ਦੇ ਲੱਡੂ ਬਣਾਉਂਦੇ ਹੋ ਤੁਸੀਂ, ਇਹ ਤੁਹਾਡੇ ਕੋਲ ਕੀ ਪਰਮਿਸ਼ਨ ਹੈਗੀ ਫੂਡ ਸਪਲਾਈ ਵੱਲੋਂ?
ਹਾਂਜੀ, ਉਹ ਤਾਂ ਸਾਨੂੰ ਤਾਂ ਕਿਲੋ ਦੋ ਕਿਲੋ ਬਣਾਉਣਾ ਹੁੰਦਾ, ਉਹੀ ਵੇਚਣਾ ਹੁੰਦਾ ਬਸ।
ਅੱਛਾ, ਤੇ ਬਾਹਰ ਜਿੱਥੇ ਤੁਸੀਂ ਬਣਾਉਂਦੇ ਹੋ ਉੱਥੇ ਨਜਾਇਜ਼ ਦੇਖੋ ਮੱਖੀਆਂ ਵੀ ਕਿੱਦਾਂ ਪਏ।
ਹਾਂਜੀ, ਮੱਖੀ ਮੁੱਖੀ ਤਾਂ ਹੈ ਹੀ ਨਹੀਂ ਜੀ।
ਅੱਛਾ, ਮੱਖੀ ਨਹੀਂ ਹੈਗੀ।
ਨਾ ਜੀ, ਇਹ ਥੋੜਾ ਥੋੜਾ ਬਣਾ ਕੇ ਬਸ ਅਸੀਂ ਲਿਫਾਫੇ 'ਚ ਪਾ ਕੇ ਵੇਚਦੇ ਹਾਂ ਜੀ।
ਅੱਛਾ, ਗਲਵਸ ਹੈਗੇ ਤੁਹਾਡੇ ਹੱਥਾਂ ਵਿੱਚ ਗਲਵਸ? ਜਿੰਨੇ ਕੀ ਬਣਾਉਂਦੇ ਪਏ ਨੇ, ਤੁਹਾਡੇ ਹੱਥ 'ਚ ਗਲਵਸ ਹੈਗੇ ਨੇ?
ਪੰਜ ਪੰਜ ਕਿਲੋ ਦਾ ਮਾਲ ਪਿਆ, ਤੁਸੀਂ ਕਹਿੰਦੇ ਕਿਲੋ ਕਿਲੋ ਬਣਾਣੇ, ਪੰਜ ਪੰਜ ਦਸ ਕਿਲੋ ਦਾ ਲਿਫਾਫੇ ਭਰੇ ਪਏ ਆ, ਤੁਸੀਂ ਕਹਿ ਰਹੇ ਕਿਲੋ ਆ।
ਹੂੰ। ਹੂੰ। ਉਹ ਉਹ ਤਾਂ ਬਰੀ ਆ, ਉਹ ਦੂਜਾ ਆ ਦਾਲ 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 ਚਨੇ ਚਨੇ ਦਾ ਦਾਲ ਆ ਉਹ।
ਕਿਲੋ ਦਾ ਮਾਲ ਹੈ। ਤੁਹਾਡੇ ਕੋਲ ਪਰਮਿਸ਼ਨ ਹੈਗੀ, ਤੁਸੀਂ ਵੇਚ ਸਕਦੇ ਹੋ ਬਣਾ ਕੇ ਆਪ?
ਨਹੀਂ, ਚਲੋ ਨਹੀਂ ਵੇਚਾਂਗੇ।
ਕਿਸੇ ਨੂੰ ਕੋਈ ਬਿਮਾਰੀ ਹੋ ਜਾਂਦੀ ਹੈ, ਕਿਸੇ ਨੂੰ ਕੋਈ ਬਿਮਾਰੀ ਲੱਗ
ਤੁਸੀਂ ਹੱਥਾਂ ਦੇ ਵਿੱਚ ਗਲਵਸ ਵੀ ਨਹੀਂ ਪਾਏ।
ਨਹੀਂ, ਉਹ ਤਾਂ
ਜਾਂਦੀ ਹੈ।
ਜਿੰਨੀਆਂ ਲੇਡੀਜ਼ਾਂ ਬਣਾ ਰਹੀਆਂ ਸੀ ਗਲਵਸ ਉਹਨਾਂ ਦੇ ਹੱਥਾਂ ਵਿੱਚ ਨਹੀਂ ਸੀਗੇ।
ਅਸੀਂ ਉਨੀ ਉਨਾ ਹੀ ਬਣਾਉਂਦੇ ਹਾਂ ਜਿੰਨਾ ਸਾਡਾ ਵਿਕ ਜਾਵੇ। ਇੱਕ ਦਿਨ ਹੀ ਬਣਾਉਂਦੇ ਆ ਬਸ। ਜਿੰਨਾ ਪੰਜ ਕਿਲੋ ਬਣਾ, ਪੰਜ ਕਿਲੋ ਵਿਕ ਗਿਆ ਬਸ। ਹਾਂਜੀ।
ਹਾਂਜੀ ਸਰ, ਤਾਜਪੁਰ ਰੋਡ ਤੇ ਅੱਜ ਤੁਹਾਡੇ ਵੱਲੋਂ ਇੱਕ ਅਵੇਅਰਨੈਸ ਸੀ ਚਲਾਈ, ਜਿਹਦੇ ਰਿਗਾਰਡਿੰਗ ਤੁਸੀਂ ਨੋਟਿਸ ਦੇ ਰਹੇ ਸੀ, ਤੇ ਤੁਹਾਡੇ ਨਾਲ ਇੱਕ ਦੁਕਾਨਦਾਰ ਵੱਲੋਂ ਬਦਸਲੂਕੀ ਕੀਤੀ ਗਈ, ਕੀ ਪੂਰਾ ਮਾਮਲਾ ਦਾ?
ਸਾਡੀ ਜੀ ਅਵੇਅਰਨੈਸ ਜਿਹੜੀ ਆ ਲਗਾਤਾਰ ਹੀ ਜਾਰੀ ਰਹਿੰਦੀ ਆ। ਅਸੀਂ ਇਹਨਾਂ ਨੂੰ ਜਾਗਰਤ ਕਰਦੇ ਰਹਿੰਦੇ ਹਾਂ। ਨਾਲ ਸਾਡੇ ਇੰਸਪੈਕਟਰ ਸਾਹਿਬ ਕਾਰਪੋਰੇਸ਼ਨ ਦੇ ਹੈਗੇ ਆ ਸੁਨੀਲ ਜੀ, ਅਸੀਂ ਇਕੱਠੇ ਜਿਹੜੀ ਹੈ ਰੋਡ ਨੂੰ ਕਲੀਅਰ ਕਰਾਉਣੇ, ਲੋਕ ਜਿਹੜੇ ਆ ਸਮੁੱਚੇ ਚੱਲ ਸਕਣ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਐਂਬੂਲੈਂਸ ਨਾ ਫਸੇ, ਕੋਈ ਚੀਜ਼ ਹੋਰ ਨਾ ਫਸੇ ਰਸਤੇ 'ਚ। ਸਾਡਾ ਕੰਮ ਆ ਲੋਕਾਂ ਨੂੰ ਜਾਗਰਤ ਕਰਨਾ, ਭਾਈ ਆ ਪਿੱਛੇ ਲਾ ਲਓ ਰੇਹੜੀਆਂ, ਹਟਾ ਲਓ ਆਪਣੀਆਂ, ਰੋਡ ਕਲੀਅਰ ਕਰ ਦਿਓ। ਅਸੀਂ ਪਿੱਛੇ ਨੋਟਿਸ ਦੇ ਕੇ ਆਏ ਆ ਦੋ, ਇਹਨਾਂ ਦਾ ਨੋਟਿਸ ਲਿਖ ਰਹੇ ਸੀ, ਉਹਦੀ ਸ਼ਰਾਬ ਪੀਤੀ ਦੂਜੇ ਬੰਦੇ, ਕਹਿੰਦਾ ਮੈਨੂੰ ਮੇਰੇ ਤੇ ਪਰਚਾ ਕਰ, ਕਹਿੰਦਾ ਵੱਧ ਘੱਟ ਉਹ ਬੋਲਿਆ। ਉਹ ਇੱਕ ਮਿੰਟ 'ਚ ਕਹਿੰਦਾ ਮੈਂ ਅੰਦਰੋਂ ਹੋ ਗਿਆ, ਪਿੱਛੇ ਭੱਜ ਗਿਆ। ਸ਼ਰਾਬ ਉਹਦੀ ਪੀਤੀ ਸੀ। ਬਾਕੀ ਪਰਿਵਾਰ ਮਿੰਨਤਾਂ ਜ਼ਰੂਰ ਕਰ ਰਿਹਾ, ਪਰ ਰੋਡ ਤੇ ਲਾਉਣ ਦਾ ਕਿਸੇ ਨੂੰ ਅਧਿਕਾਰ ਨਹੀਂ ਹੈਗਾ। ਪਰ ਉਸਨੇ ਬਦਸਲੂਕੀ ਸਾਡੇ ਨਾਲ ਬਹੁਤ ਜ਼ਿਆਦਾ ਕੀਤੀ ਆ, ਇਸ ਕਰਕੇ ਅਸੀਂ ਆਈਓ ਸੱਦਿਆ, ਉਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਸਰ, ਇਹ ਜਿਹੜੀ ਅਹ, ਅਹ, ਦੇ ਨਾਲ ਕਾਰਪੋਰੇਸ਼ਨ ਦਫ਼ਤਰ ਤੋਂ ਵੀ ਆਏ ਨੇ, ਸੁਨੀਲ ਜੀ ਆਏ ਨੇ, ਪਰ ਦੇਖਿਆ ਜਾ ਰਿਹਾ ਕਿ ਦਸ ਪੰਦਰਾਂ ਫੁੱਟ ਜਗ੍ਹਾ ਵੀ ਘੇਰੀ ਹੋਈ ਹੈ ਦੁਕਾਨ ਦੇ ਨਾਲ।
ਭਾਜੀ, ਉਹੀ ਤੇ ਅਵੇਅਰਨੈਸ ਦੇਣਾ ਹੈ ਵੀ ਇਹ ਨਾ ਘੇਰੋ, ਲੋਕਾਂ ਨੂੰ ਚੱਲਣ ਦਿਓ। ਇੱਥੇ ਪੈਦਲ ਲੋਕਾਂ ਨੇ ਚੱਲਣਾ ਹੈ, ਫਿਰ ਸਾਈਕਲ ਚੱਲਣਾ ਹੈ, ਉਸ ਤੋਂ ਪਰੇ ਗੱਡੀ ਚੱਲਣੀ। ਜਿੱਥੋਂ ਤੱਕ ਗੱਡੀਆਂ ਚੱਲਦੀਆਂ ਉੱਥੋਂ ਤੱਕ ਤੇ ਦੁਕਾਨਾਂ ਲਾ ਰਹਿੰਦੇ ਆ। ਸਾਈਕਲ ਵਾਲਾ ਕਿੱਥੇ ਜਾਏਗਾ, ਪੈਦਲ ਵਾਲਾ ਕਿੱਥੇ ਜਾਏਗਾ? ਉਹਦੇ ਨਾਲ ਐਕਸੀਡੈਂਟ ਹੁੰਦੇ ਆ। ਅਸੀਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦੇ ਵੀ ਜਿਨ੍ਹਾਂ ਦੁਕਾਨਾਂ ਅੱਗੇ ਰੇਹੜੀਆਂ ਲੱਗੀਆਂ ਉਹ ਨਾ ਲਾਓ, ਕਿਉਂਕਿ ਜਿਹੜਾ ਪੈਦਲ ਚੱਲਣ ਵਾਲਾ ਬੰਦਾ ਉਹ ਕਿੱਥੇ ਚੱਲੇਗਾ, ਸਾਈਕਲ ਚੱਲਣ ਵਾਲਾ ਬੰਦਾ ਕਿੱਥੇ ਚੱਲੇਗਾ?
ਸਰ, ਅੱਜ ਕਿੰਨੀਆਂ ਦੁਕਾਨਾਂ ਤੇ ਉਹ ਨੋਟਿਸ ਦਿੱਤਾ ਗਿਆ ਤੁਹਾਡੇ ਵੱਲੋਂ?
ਦੋ ਨੂੰ ਦਿੱਤਾ ਗਿਆ, ਤੀਜੀ ਨੂੰ ਨੋਟਿਸ ਦੇ ਰਿਹਾ ਸੀ। ਇਹ ਚਾਰ ਪੰਜ ਬੰਦੇ ਹਟਦੇ ਨਹੀਂ ਸੀ ਏਕਾ ਕਰਕੇ। ਹੁਣ ਵੀ ਆਪਾਂ ਦੇਖਿਆ ਵੀ ਸਾਰੇ ਇਕੱਠੇ ਹੁੰਦੇ, ਏਕਾ ਕਰਦੇ।
ਤੇ ਹੁਣ ਕਾਰਵਾਈ ਜਾਰੀ ਰਹੇਗੀ ਅੱਗੇ?
ਕਾਰਵਾਈ ਜਾਰੀ ਰਹੇਗੀ, ਕਾਰਵਾਈ ਨਹੀਂ ਪਿੱਛੇ ਹਟਦੀ।
ਠੀਕ ਹੈ।
ਨਾਲ ਸਾਡੇ ਸੁਨੀਲ ਜੀ ਅਸੀਂ ਇਕੱਠੇ, ਕਾਰਵਾਈ ਨਹੀਂ ਪਿੱਛੇ ਹਟਦੀ।